ਅਨੁ ਅ ਝੁੱਗੇ ਨੰਗਾ ਵਾਲੇ ਵਿੱਚ ਵੱਡੀ ਮਾਤਰਾ ਦੇ ਵਿੱਚ ਸ਼ਰਾਬ ਫੜੀ ਗਈ ਹਲਕੋਲ ਫੜੀ ਗਈ ਹੈ ਕੀ ਕਹਿਣਾ ਚਾਹੋਗੇ ਸਰ ਅੱਜ ਇੱਕ ਸਿਕਰਟ ਇਨਫੋਰਮੇਸ਼ਨ ਮਿਲੀ ਸੀ ਥਾਣਾ ਸਗਰ ਵਿਥੇ ਕਿ ਇੱਕ ਝੁੱਗੇ ਨੰਗਾ ਵਿਖੇ ਕਿਤੇ ਸ਼ਰਾਬ ਲੁਕੋ ਕੇ ਰੱਖੀ ਹੈ ਜਿਸ ਤੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਨਾਲ ਐਕਸਰਸਾਈਜ਼ ਡਿਪਾਰਟਮੈਂਟ ਨੂੰ ਲੈ ਕੇ ਉਹਨਾਂ ਦੀ ਟੀਮ ਨੂੰ ਨਾਲ ਲੈ ਕੇ ਐਸ ਐਚਓ ਨੇ ਉਸ ਜਗ੍ਹਾ ਨੂੰ ਕਾਰਡਨ ਕੀਤਾ ਅਤੇ ਕਾਰਡਨ ਤੋਂ ਸਰਚ ਤੋਂ ਬਾਅਦ ਇਹ ਪਾਇਆ ਗਿਆ ਕਿ ਉੱਥੇ ਤਕਰੀਬਨ 150 ਤੋਂ ਉੱਤੇ ਲੀਟਰ 150 ਤੋਂ 200 ਲੀਟਰ ਸਾਨੂੰ ਜਿਹੜੀ ਐ ਇੱਕ ਅਲਕੋਹਲ ਮਿਲੀ ਆ ਠੀਕ ਹੈ ਜੋ ਇਮੀਡੀਏਟਲੀ ਅਸੀਂ ਉਹਨੂੰ ਉੱਥੇ ਚੈੱਕ ਕੀਤਾ ਜੋ ਇਹ ਪਾਇਆ ਗਿਆ ਕਿ ਉੱਥੇ ਪਿੰਡ ਦੇ ਚਾਰ ਵਿਅਕਤੀਆਂ ਦੇ ਇਹਨੂੰ ਇੱਥੇ ਲਿਆਂਦਾ ਸੀ ਤੇ ਇਹਨੂੰ ਵੇਚਣਾ ਸੀ ਦਿਵਾਲੀ ਦੇ ਦਿਨਾਂ ਦੇ ਵਿੱਚ ਜੋ ਇਮੀਡੀਏਟਲੀ ਉੱਥੇ ਕੇਸ ਰਜਿਸਟਰ ਕੀਤਾ ਗਿਆ ਜਿਹੜੇ ਉਹ ਬੰਦੇ ਹਜੇ ਫਰਾਰ ਨੇ ਉਹਨਾਂ ਦੇ ਲਈ ਵਕਫ-ਵਕ ਅਸੀਂ ਡੈਡ ਪਾਰਟੀਆਂ ਬਣਾਤੀਆਂ ਜਿਨੂੰ ਕਿ ਇਮੀਡੀਏਟਲੀ ਗ੍ਰਿਫਤਾਰ ਕਰ ਲਿਆ ਜਾਏਗਾ ਕੇਸ ਜਿਹੜਾ ਹੈਗਾ ਰਜਿਸਟਰ ਕਰ ਦਿੱਤਾ ਸਿਰ ਕਿੰਨੇ ਵਿਅਕਤੀਆਂ ਦੇ ਉੱਪਰ ਕੇਸ ਦਰਜ ਹੈ ਇਹ ਚਾਰ ਵਿਅਕਤੀਆਂ ਦੇ ਕੇਸ ਰਜਿਸਟਰ ਕੀਤਾ ਹੈ ਫਿਰ ਇਹਦੇ ਜਿਹੜਾ ਮਨੁੱਖੀ ਜੀਵਨ ਦੇ ਕੀ ਫਰਕ ਪੈਂਦਾ ਜਿਹਦੇ ਵਿੱਚ ਕੋਈ ਇਹ ਤੇ ਆਮ ਅਲਕੋਹਲ ਹੈ ਇਹ ਜਿਹੜਾ ਇਹਨੂੰ ਦੇਖਣ ਤੇ ਇਸ ਤਰ੍ਹਾਂ ਲੱਗਦਾ ਜਿਹੜਾ ਹਜੇ ਅਸੀਂ ਇਹਦੇ ਚੋਂ ਸੈਂਪਲ ਲਏ ਆ ਉਹਦੀ ਟੈਸਟ ਰਿਪੋਰਟ ਸਾਡੇ ਕੋਲ 1-2 ਦਿਨਾਂ ਚ ਆ ਜਾਏਗੀ ਦੇਖਣ ਤੇ ਇਹ ਜਿਹੜਾ ਇਹਨੂੰ ਐਕਸਟਰਾ ਨਿਊਟਰਲ ਅਲਕੋਹਲ ਕਹਿੰਦੇ ਆ ਜਿਹਦੇ ਤੋਂ ਸ਼ਰਾਬ ਬਣਦੀ ਹੈ ਬੇਸਿਕਲੀ ਪੀਣਯੋਗ ਸ਼ਰਾਬ ਹੁੰਦੀ ਹੈ ਇਹਨੂੰ ਪਬਲਿਕ ਨੂੰ ਇਹਦੇ ਚ ਪੈਨਿਕ ਕਰਨ ਦੀ ਲੋੜ ਨਹੀਂ ਹੈ ਉਹ ਸਾਰੀ ਸ਼ਰਾਬ ਪੁਲਿਸ ਡਿਪਾਰਟਮੈਂਟ ਤੇ ਐਕਸਾਈਜ਼ ਨੇ ਮਿਲ ਕੇ ਉਹਨੂੰ ਜ਼ਬਤ ਕਰ ਲਿਆ ਔਰ ਪਰਚਾ ਦਰਜ ਹੋ ਗਿਆ ਤੇ ਇਸ ਤਰ੍ਹਾਂ ਦੀ ਇਹ ਜਿਹੜੀ ਵੈਸੇ ਪੀਣਯੋਗ ਸ਼ਰਾਬ ਹੈ ਪਰ ਇਹਦੀ ਕਨਸੈਂਟ੍ਰੇਸ਼ਨ ਜ਼ਿਆਦਾ ਹੁੰਦੀ ਹੈ ਡਿਗਰੀ ਜ਼ਿਆਦਾ ਹੁੰਦੀ ਹੈ ਇਸ ਕਰਕੇ ਨਹੀਂ ਪੀਣੀ ਚਾਹੀਦੀ ਸੋ ਸਾਡੀ ਪਬਲਿਕ ਨੂੰ ਪਰਜੋਰ ਅਪੀਲ ਹੈ ਕਿ ਉਹ ਜੇਕਰ ਕਿਸੇ ਵੀ ਅਜਿਹੇ ਵਿਅਕਤੀ ਕੋਲੋਂ ਸ਼ਰਾਬ ਲੈਂਦੇ ਹੈ ਉਸ ਨੂੰ ਬਿਲਕੁਲ ਨਾ ਪੀਣ ਤੇ ਇਹ ਕਾਮ ਸ਼ਰਾਬ ਦੇ ਠੇਕੇ ਤੋਂ ਲੈ ਕੇ ਸ਼ਰਾਬ